ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਹਾਜ਼ਰ ਹਾਂ ਇੱਕ ਨਵੇਂ ਰੋਲ ਮਾਡਲ ਤੇ ਇੱਕ ਪੰਜਾਬੀਆਂ ਦੇ ਅਹਿਮ ਕਿੱਸੇ ਦੇ ਨਾਲ, ਜਿਸ ਦਾ ਨਾਮ ਹੈ ਜਿਉਣਾ ਮੋੜ। ਜਿਉਣਾ ਮੋੜ ਸਾਡੇ ਪੰਜਾਬੀਆਂ ਦਾ ਬੜਾ ਮਹਾਨ ਤੇ ਬੜਾ ਹੀ ਦਿਲਚਸਪ ਚਰਿੱਤਰ ਵੀ ਹੈ। ਤੇ ਉਹ ਜਿਉਣਾ ਮੋੜ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਪਿੰਡ ਮੌੜ ਦਾ ਇੱਕ ਨਾਰਮਲ ਕਿਸਾਨ ਪਰਿਵਾਰ ਦਾ ਸਪੁੱਤਰ ਸੀ। ਤੇ ਉਹ ਜਿਉਣਾ ਮੋੜ ਜਿਹੜੇ ਕਿ ਘਰ ਵਿੱਚ ਦੋ ਭਾਈ ਸਨ ਤੇ ਉਸ ਦਾ ਭਾਈ ਥੋੜ੍ਹੀ ਉਮਰ ਦਾ ਉਸ ਤੋਂ ਵੱਡਾ ਸੀ, ਜਿਸ ਦਾ ਨਾਮ ਕਿਸ਼ਨਾ ਸੀ। ਤੇ ਇੱਕ ਦਿਨ ਜਿਉਣਾ ਮੋੜ ਆਪਣੇ ਘਰ ਵਿੱਚ ਕੋਈ ਕੰਮਕਾਜ ਕਰ ਰਿਹਾ ਸੀ ਤੇ ਬਾਹਰੋਂ ਇੱਕ ਵੱਡੀ ਉਮਰ ਦਾ ਬਜ਼ੁਰਗ ਆਉਂਦਾ ਹੈ ਤੇ ਉਹ ਜਿਉਣੇ ਨੂੰ ਆਵਾਜ਼ ਮਾਰਦਾ ਕਿ ਜਿਉਣਿਆ, ਮੇਰੀ ਗੱਲ ਸੁਣ। ਜਿਉਣਾ ਮੋੜ ਉਸ ਕੋਲ ਜਾਂਦਾ ਹੈ ਤੇ ਦਰਾਂ ਵਿੱਚ ਪਏ ਮੰਜੇ ਤੇ ਬੈਠ ਜਾਂਦਾ ਤੇ ਉਹ ਬਜ਼ੁਰਗ ਉਸ ਨੂੰ ਦੱਸਦਾ ਹੈ ਕਿ ਮੈਂ ਕਾਲੇ ਪਾਣੀ ਦੀ ਜੇਲ੍ਹ ਤੋਂ ਆਇਆ ਹਾਂ ਕਿਸ਼ਨੇ ਦੇ ਕੋਲੋਂ। ਉਹ ਦੱਸਦਾ ਹੈ ਕਿ ਤੇਰਾ ਭਰਾ ਕਿਸ਼ਨਾ ਮੇਰੇ ਨਾਲ ਹੀ ਜੇਲ੍ਹ ਵਿੱਚ ਸੀ ਤੇ ਉਹ ਕਹਿੰਦਾ ਹੈ ਕਿ ਮੈਨੂੰ ਕਿਸ਼ਨੇ ਨੇ ਇੱਕ ਸੁਨੇਹਾ ਲਾਇਆ ਹੈ ਕਿ ਤੂੰ ਜਿਉਣੇ ਨੂੰ ਇੱਕ ਸੁਨੇਹਾ ਜ਼ਰੂਰ ਦੇਈਂ ਜਾ ਕੇ ਕਿ ਉਹ ਡਸਕੇ ਦੇ ਡੋਗਰ ਤੋਂ ਮੇਰੀ ਇਸ ਸਜ਼ਾ ਦਾ ਬਦਲਾ ਜ਼ਰੂਰ ਲਵੇ, ਜਿਸ ਦੀ ਮੈਂ ਅੱਜ ਕਾਲੇ ਪਾਣੀ ਦੀ ਜੇਲ੍ਹ ਕੱਟ ਰਿਹਾ, ਸਜ਼ਾ ਕੱਟ ਰਿਹਾ। ਤੇ ਜਿਉਣਾ ਮੋੜ ਸਾਰੀ ਗੱਲ ਸੁਣਦਾ ਹੈ ਤੇ ਉਹ ਬਜ਼ੁਰਗ ਕਹਿੰਦਾ ਹੈ ਕਿ ਜਿਉਣਿਆ, ਜੇ ਭਰਾ ਦਾ ਬਦਲਾ ਨਾ ਲਿਆ ਤੇ ਫਿਰ ਉਹ ਜੱਟ ਦੀ ਅਣਖ ਹੀ ਕਾਹਦੀ ਹੋਈ? ਤੇ ਜਿਉਣੇ ਦਾ ਖੂਨ ਖੌਲ ਉੱਠਦਾ ਹੈ। ਉਹ ਦੱਸਦਾ ਹੈ ਕਿ ਤੇਰੇ ਭਰਾ ਨੇ ਡੋਗਰ ਨੂੰ ਇੱਕ ਵਾਰ ਲਲਕਾਰਨਾ ਜ਼ਰੂਰ ਆ, ਉਸਨੇ ਕਿਹਾ ਕਿ ਮੇਰਾ ਹਜੇ ਪਿੱਛੇ ਭਰਾ ਜਿਉਣਾ ਜਿਉਂਦਾ ਹੈ। ਤੇ ਜਿਉਣਾ ਮੋੜ ਦੇਖਦਾ ਹੈ ਕਿ ਇਹ ਕੀ ਹੈ, ਕਿ ਮੈਂ ਕਿਵੇਂ ਬਦਲਾ ਲੈ ਸਕਦਾ ਹੈ। ਤੇ ਉਹ ਸਾਰੀ ਕਹਾਣੀ ਜਿਹੜੀ ਡੋਗਰ ਦੀ ਤੇ ਕਿਸ਼ਨੇ ਦੀ ਆ, ਉਹ ਬਜ਼ੁਰਗ ਤੋਂ ਪੁੱਛਦਾ। ਬਜ਼ੁਰਗ ਦੱਸਦਾ ਹੈ ਕਿ ਕਿਸ਼ਨਾ ਜਿਉਣੇ ਤੋਂ ਕੁਝ ਸਾਲ ਜਿਹੜਾ ਉਮਰ ਦੇ ਵਿੱਚ ਵੱਡਾ ਸੀ ਤੇ ਜਦੋਂ ਕਿਸ਼ਨਾ ਜਵਾਨ ਹੋਇਆ ਤਾਂ ਕਿਸ਼ਨੇ ਦਾ ਬਾਹਰਲੇ ਬੰਦਿਆਂ ਨਾਲ ਬਹਿਣਾ ਉੱਠਣਾ ਸ਼ੁਰੂ ਹੋ ਗਿਆ। ਉਸ ਨੇ ਦਾਰੂ ਦੱਪਾ ਪੀਣਾ ਤੇ ਕਦੇ ਮੀਟ ਬਣਾਉਣਾ ਤੇ ਕਦੇ ਆਂਡੇ ਬਣਾਉਣੇ ਤੇ ਉਸ ਨੇ ਆਪਣੀ ਮੋਟਰ ਤੇ ਅਣਜਾਣ ਬੰਦਿਆਂ ਨੂੰ ਬਿਠਾ ਲੈਣਾ। ਤੇ ਜਿਉਣੇ ਦਾ ਤੇ ਕਿਸ਼ਨੇ ਦਾ ਬਾਪੂ ਇਹ ਗੱਲ ਤੋਂ ਕਿਸ਼ਨੇ ਨੂੰ ਮਨ੍ਹਾ ਕਰਦਾ ਸੀ। ਹੁਣ ਜਿਉਣਾ ਪੁੱਛਦਾ ਹੈ ਕਿ ਆਖਰ ਮੇਰੇ ਭਰਾ ਡੋਗਰ ਨਾਲ ਹੋਇਆ ਕੀ ਸੀ? ਉਹ ਬਾਪੂ ਦੱਸਦਾ ਹੈ ਕਿ ਜਦੋਂ ਕਿਸ਼ਨਾ ਦੋਸਤਾਂ ਨਾਲ ਬੈਠਦਾ ਸੀ ਤਾਂ ਉਸ ਦੇ ਦੋਸਤਾਂ ਦੀ ਟੋਲੀ ਵਿੱਚ ਇੱਕ ਖੜਿਆਲ ਪਿੰਡ ਦਾ ਜੈਮਲ ਤੇ ਡਸਕੇ ਪਿੰਡ ਦਾ ਡੋਗਰ ਉਸ ਦੇ ਦੋ ਪੱਕੇ ਸਾਥੀ ਸਨ। ਉਹ ਸਾਥੀ ਜਿਹੜੇ ਕਿ ਉਸ ਦੇ ਨਾਲ ਬੈਠ ਕੇ ਗੱਲਾਂ ਵੀ ਮਾਰਦੇ ਤੇ ਉਸ ਨਾਲ ਦਾਰੂ ਦੱਪਾ ਵੀ ਪੀਂਦੇ ਸਨ। ਜਦੋਂ ਕਿਸ਼ਨੇ ਦੇ ਪਿਓ ਨੇ ਕਿਸ਼ਨੇ ਨੂੰ ਰੋਕਣਾ ਸ਼ੁਰੂ ਕੀਤਾ ਤੇ ਕਿਸ਼ਨਾ ਇੱਕ ਦਿਨ ਗੁੱਸੇ ਵਿੱਚ ਆ ਕੇ ਜੈਮਲ ਤੇ ਡੋਗੇ ਨਾਲ ਜਾ ਰਲਿਆ। ਜੈਮਲ ਤੇ ਡੋਗਾ ਲੁੱਟ ਮਾਰਾਂ ਕਰਦੇ ਸਨ, ਲੁੱਟਾਂ ਖੋਹਾਂ ਕਰਦੇ ਸਨ।
ਹੁਣ ਉਹ ਜੈਮਲ ਤੇ ਡੋਗੇ ਦੇ ਨਾਲ ਘਰੋਂ ਚਲਾ ਗਿਆ ਤੇ ਇੱਕ ਦਿਨ ਉਹ ਜਦੋਂ ਜਾਂਦਾ ਹੈ ਤਾਂ ਪਿੰਡ ਦੇ ਮੋਹਰੀ ਵਾਸਦੇਵ ਨੇ ਕਿਸ਼ਨੇ ਤੇ ਪੁਲਿਸ ਨੂੰ ਰਿਪੋਰਟ ਦਰਜ ਕਰਵਾ ਦਿੱਤੀ। ਹੁਣ ਪੁਲਿਸ ਕਿਸ਼ਨੇ ਦੇ ਮਗਰ ਦੌੜ ਪਈ। ਕਿਸ਼ਨਾ ਪੁਲਿਸ ਤੋਂ ਨੱਠ ਰਿਹਾ ਸੀ। ਤਾਂ ਕਿਸ਼ਨਾ ਪੁਲਿਸ ਤੋਂ ਦੌੜਦਾ ਹੋਇਆ ਜੈਮਲ ਕੋਲ ਗਿਆ, ਖੜਿਆਲ ਪਿੰਡ ਵਾਲੇ ਕੋਲ। ਤਾਂ ਉਸ ਨੇ ਜੈਮਲ ਨੂੰ ਜਾ ਕੇ ਕਿਹਾ ਕਿ ਜੈਮਲਾ, ਤੂੰ ਤਾਂ ਕੁਛ ਵੀ ਕਰ ਸਕਦਾ, ਹੁਣ ਤੂੰ ਮੈਨੂੰ ਪੁਲਿਸ ਤੋਂ ਬਚਾ। ਲੇਕਿਨ ਜੈਮਲ ਨੇ ਕਿਸ਼ਨੇ ਨੂੰ ਤੋੜ ਕੇ ਜਵਾਬ ਦੇ ਦਿੱਤਾ ਕਿ ਕਿਹਾ, ਕਿਸ਼ਨਿਆ, ਤੂੰ ਤਾਂ ਬਣਦਾ ਮਾਲ ਵੀ ਮੇਰੇ ਤੋਂ ਲੈ ਗਿਆ ਸੀ, ਲੇਕਿਨ ਮੈਂ ਹੁਣ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਕਿਸ਼ਨਾ ਬਹੁਤ ਅਫਸੋਸ ਵਿੱਚ ਚਲਾ ਗਿਆ। ਉਸਨੇ ਕਿਹਾ ਕਿ ਤੂੰ ਤਾਂ ਮੇਰੇ ਨਾਲ ਯਾਰ ਮਾਰ ਕਰ ਰਿਹਾ ਯਾਰ, ਮੈਨੂੰ ਇਸ ਟਾਈਮ ਤੇਰੀ ਲੋੜ ਸੀ। ਤਾਂ ਉਸ ਟਾਈਮ ਕਿਸ਼ਨਾ ਸਮਝ ਗਿਆ ਕਿ ਇਹ ਇੱਕ ਯਾਰ ਮਾਰ ਕਰਨ ਵਾਲਾ ਯਾਰ ਹੈ। ਤਾਂ ਉਸ ਨੇ ਥੋੜ੍ਹੇ ਦਿਨਾਂ ਬਾਅਦ ਜੈਮਲ ਨੂੰ ਇੱਕ ਵਾਰ ਪਿੰਡੋਂ ਬਾਹਰ ਡੇਰੇ ਤੇ ਬੁਲਾਇਆ ਤੇ ਉਸ ਨੂੰ ਸਾਹਮਣੇ ਖੜ੍ਹ ਕੇ ਲਲਕਾਰਿਆ ਕਿ ਜੈਮਲਾ, ਤੂੰ ਯਾਰ ਮਾਰ ਕੀਤੀ ਸੀ, ਮੇਰੀ ਮਦਦ ਨਹੀਂ ਕੀਤੀ, ਤੇ ਅੱਜ ਮੈਂ ਤੇਰੀ ਉਸੇ ਯਾਰ ਮਾਰ ਨੂੰ ਲਲਕਾਰਨ ਆਇਆ। ਤੇ ਉਸ ਨੇ ਪਹਿਲਾ ਵਾਰ ਜੈਮਲ ਤੇ ਕੀਤਾ ਤੇ ਫਿਰ ਜੈਮਲ ਨੇ ਵੀ ਉਸ ਤੇ ਵਾਰ ਕੀਤਾ ਤੇ ਇੱਦਾਂ ਹੀ ਫੈਰ ਕਰਦਿਆਂ ਕਰਦਿਆਂ ਕਿਸ਼ਨੇ ਨੇ ਜੈਮਲ ਨੂੰ ਮਾਰ ਦਿੱਤਾ। ਤੇ ਜੈਮਲ ਨੇ ਕਿਸ਼ਨੇ ਦੀ ਘਰਵਾਲੀ ਨੂੰ ਇੱਕ ਸੁਨੇਹਾ ਵੀ ਲਾ ਦਿੱਤਾ ਕਿ ਤੇਰੇ ਘਰ ਵਾਲੇ ਨੇ ਯਾਰ ਮਾਰ ਕੀਤੀ ਸੀ ਤੇ ਮੈਂ ਉਸ ਨੂੰ ਮਾਰ ਮੁਕਾਇਆ ਹੈ। ਹੁਣ ਕਿਸ਼ਨਾ ਜਦੋਂ ਆਉਂਦਾ ਹੈ ਤਾਂ ਸਾਰੇ ਪਿੰਡ ਵਿੱਚ ਗੱਲ ਫੈਲ ਜਾਂਦੀ ਆ। ਉਸਦੇ ਬਾਪ ਨੂੰ ਵੀ ਦੱਸਿਆ ਜਾਂਦਾ ਕਿ ਕਿਸ਼ਨੇ ਨੇ ਕਤਲ ਕਰ ਦਿੱਤਾ ਹੈ। ਦੂਜੇ ਪਾਸੇ ਜੈਮਲ ਦਾ ਡੋਗਰ ਪੱਕਾ ਯਾਰ ਸੀ ਤੇ ਉਹ ਉਸਦੀ ਜੁੰਡੀ ਦਾ ਯਾਰ ਸੀ ਤੇ ਜੈਮਲ ਤੇ ਡੋਗਰ ਇਕੱਠੇ ਖਾਂਦੇ ਪੀਂਦੇ ਬਹਿੰਦੇ ਸਨ। ਤੇ ਡੋਗਰ ਨੂੰ ਇਸ ਗੱਲ ਦਾ ਬੜਾ ਸਦਮਾ ਲੱਗਿਆ ਕਿ ਕਿਸ਼ਨੇ ਨੇ ਜੈਮਲ ਦਾ ਕਿਉਂ ਕਤਲ ਕੀਤਾ, ਅਜਿਹਾ ਨਹੀਂ ਕਰ ਸਕਦਾ ਤੇ ਮੈਂ ਜੈਮਲ ਦੀ ਮੌਤ ਦਾ ਬਦਲਾ ਜ਼ਰੂਰ ਲਵਾਂਗਾ। ਤੇ ਉਸ ਨੇ ਕਿਸ਼ਨੇ ਨੂੰ ਆਪਣੇ ਕੋਲ ਬੁਲਾ ਕੇ ਤੇ ਬੁਢਲਾਡੇ ਦੀ ਪੁਲਿਸ ਨੂੰ ਰਿਪੋਰਟ ਦੇ ਦਿੱਤੀ। ਤੇ ਰਾਤ ਨੂੰ ਜਦੋਂ ਦੋਨਾਂ ਜਾਣਿਆਂ ਨੇ ਦਾਰੂ ਪੀਤੀ ਤਾਂ ਕਿਸ਼ਨਾ ਉੱਥੇ ਹੀ ਲੋਟ-ਪੋਟ ਹੋ ਕੇ ਨਸ਼ੇ ਵਿੱਚ ਸੌਂ ਗਿਆ ਤੇ ਪੁਲਿਸ ਨੇ ਉੱਤੋਂ ਆ ਕੇ ਕਿਸ਼ਨੇ ਨੂੰ ਦਬੋਚ ਲਿਆ ਤੇ ਉਸ ਨੂੰ ਪੁਲਿਸ ਫੜ ਕੇ ਲੈ ਗਈ ਤੇ ਕਤਲ ਦੇ ਕੇਸ ਵਿੱਚ ਕਾਲੇ ਪਾਣੀ ਦੀ ਸਜ਼ਾ ਹੋ ਗਈ। ਡੋਗਰ ਨੇ ਕਿਸ਼ਨੇ ਨਾਲ ਯਾਰ ਮਾਰ ਕੀਤੀ, ਜੋ ਕਿਸ਼ਨੇ ਨੂੰ ਰੜਕ ਰਹੀ ਹੈ ਜੇਲ੍ਹ ਵਿੱਚ ਵੀ। ਤੇ ਕਿਸ਼ਨੇ ਨੇ ਡੋਗਰ ਨੂੰ ਇੱਕ ਵਾਰ ਲਲਕਾਰਿਆ ਸੀ ਕਿ ਮੇਰਾ ਭਰਾ ਜਿਉਣਾ ਜਿਉਂਦਾ ਹੈ ਤੇ ਉਹ ਮੇਰਾ ਬਦਲਾ ਜ਼ਰੂਰ ਲਵੇਗਾ, ਤੇ ਇਸੇ ਲਈ ਮੈਂ ਤੈਨੂੰ ਇਹ ਸੁਨੇਹਾ ਦੇਣ ਆਇਆ ਕਿਸ਼ਨੇ ਦਾ ਕਿ ਜਿਉਣਿਆ, ਤੇਰੇ ਭਰਾ ਨੇ ਕਾਲੇ ਪਾਣੀ ਦੀ ਜੇਲ੍ਹ 'ਚੋਂ ਇਹ ਮੈਨੂੰ ਸੁਨੇਹਾ ਦੇ ਕੇ ਜ਼ਰੂਰ ਭੇਜਿਆ। ਹੁਣ ਜਦੋਂ ਸਾਰੀ ਕਹਾਣੀ ਸੁਣੀ ਤਾਂ ਜਿਉਣੇ ਦਾ ਖੂਨ ਖੌਲ ਉੱਠਾ।
ਜਿਉਣੇ ਕੋਲੋਂ ਉਹ ਬਜ਼ੁਰਗ ਉੱਠ ਕੇ ਚਲਾ ਗਿਆ ਤੇ ਜਿਉਣਾ ਆਪਣੇ ਮੋਢੇ 'ਤੇ ਇੱਕ ਗੰਡਾਸੀ ਰੱਖ ਕੇ, ਨੀਵੀਂ ਪਾ ਕੇ ਪਿੰਡ 'ਚੋਂ ਬਾਹਰ ਤੁਰ ਪਿਆ। ਜਦੋਂ ਉਹ ਪਿੰਡ 'ਚੋਂ ਬਾਹਰ ਜਾਂਦਾ ਹੈ ਤੇ ਰਾਤ ਨੂੰ ਰਸਤੇ ਵਿੱਚ ਜਾਂਦਿਆਂ ਉਸ ਨੂੰ ਇੱਕ ਅੰਗਰੇਜ਼ ਮਿਲਦਾ ਹੈ ਤੇ ਅੰਗਰੇਜ਼ ਕੋਲੇ ਰਫਲ ਹੁੰਦੀ ਹੈ ਤੇ ਜਿਉਣਾ ਉਹ ਅੰਗਰੇਜ਼ ਦੀ ਰਫਲ ਖੋਹ ਲੈਂਦਾ ਹੈ ਤੇ ਉਹ ਜਾਂਦਾ ਜਾਂਦਾ ਗਾਂਹ ਜਾਂਦਾ ਹੈ ਤੇ ਉਸ ਨੂੰ ਇੱਕ ਡਾਕੂਆਂ ਦੀ ਟੋਲੀ ਮਿਲਦੀ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਉਣਾ ਕਿਸ਼ਨੇ ਦਾ ਭਰਾ ਹੈ ਤੇ ਉਹ ਡਾਕੂਆਂ ਦੀ ਟੋਲੀ ਜਿਉਣੇ ਨੂੰ ਆਪਣੀ ਟੋਲੀ ਵਿੱਚ ਰਲਾ ਲੈਂਦੀ ਹੈ। ਹੁਣ ਜਿਉਣਾ ਵੀ ਉਸ ਟੋਲੀ ਦਾ ਭਾਗ ਬਣ ਜਾਂਦਾ ਹੈ ਤੇ ਜਿਉਣਾ ਇਹ ਠਾਣ ਲੈਂਦਾ ਹੈ ਕਿ ਉਹ ਡੋਗਰ ਦੀ ਜਾਨ ਲੈ ਕੇ ਆਪਣੇ ਕਿਸ਼ਨੇ ਭਰਾ ਦਾ ਬਦਲਾ ਜ਼ਰੂਰ ਲਵੇਗਾ। ਹੁਣ ਜਿਉਣਾ ਲੁੱਟਾਂ ਖੋਹਾਂ ਕਰਨ ਚਲਾ ਜਾਂਦਾ ਹੈ ਤੇ ਲੇਕਿਨ ਉਹ ਇੱਕ ਆਪਣੀ ਟੋਲੀ ਨੂੰ ਇੱਕ ਗੱਲ 'ਤੇ ਜ਼ਰੂਰ ਲਲਕਾਰਦਾ ਹੈ ਕਿ ਕਿਸੇ ਨੇ ਕਿਸੇ ਦੀ ਧੀ ਭੈਣ 'ਤੇ ਮਾੜੀ ਨਿਗਾਹ ਨਹੀਂ ਰੱਖਣੀ, ਕਿਸੇ ਨੇ ਵੀ ਕਿਸੇ ਦੀ ਧੀ ਭੈਣ ਦੀ ਪੱਤ ਨਹੀਂ ਲੁੱਟਣੀ ਤੇ ਮੌੜ ਪਿੰਡ ਵਿੱਚ ਕੋਈ ਵੀ ਲੁੱਟ ਖੋਹ ਨਹੀਂ ਕਰਨੀ। ਹੁਣ ਜਿਉਣੇ ਦੇ ਦੂਰ ਦੂਰ ਚਰਚੇ ਹੋਣ ਲੱਗਦੇ ਆ। ਜਿਉਣਾ ਤਕੜੇ ਸ਼ਾਹੂਕਾਰਾਂ ਦੀ ਲੁੱਟ ਮਾਰ ਕਰਦਾ ਹੈ ਤੇ ਗਰੀਬ ਕੁੜੀਆਂ ਦੇ ਵਿਆਹ ਵੀ ਕਰਦਾ ਹੈ ਤੇ ਗਰੀਬ ਕੁੜੀਆਂ ਦੇ ਮਾਤਾ ਪਿਤਾ ਨੂੰ ਸਹਾਰਾ ਵੀ ਦਿੰਦਾ ਹੈ। ਇੱਕ ਵਾਰ ਜਿਉਣਾ ਲੌਂਗੋਵਾਲ ਪਿੰਡ ਵਿੱਚੋਂ ਲੰਘ ਰਿਹਾ ਹੁੰਦਾ ਹੈ ਤੇ ਉੱਥੇ ਤੀਆਂ ਲੱਗੀਆਂ ਹੁੰਦੀਆਂ ਤੇ ਉੱਥੇ ਜਿਉਣਾ ਜਾਂਦਾ। ਉਹ ਕੁੜੀਆਂ ਤੇ ਬੁੜ੍ਹੀਆਂ ਨੂੰ ਕਹਿੰਦਾ ਹੈ ਕਿ ਸਾਰੀਆਂ ਕੁੜੀਆਂ ਆਪਣਾ ਸੋਨਾ ਮੋਹਰਾਂ ਲਾਹ ਕੇ ਚਾਦਰ ਵਿੱਚ ਰੱਖ ਦਿਓ ਤੇ ਉਹ ਸਾਰੀਆਂ ਡਰਦੀਆਂ ਮਾਰੀਆਂ ਚਾਦਰ ਵਿੱਚ ਸੋਨਾ ਰੱਖ ਦਿੰਦੀਆਂ। ਤੇ ਜਦੋਂ ਜਿਉਣਾ ਉੱਥੋਂ ਤੁਰਨ ਲੱਗਦਾ ਹੈ ਤੇ ਇੱਕ ਪੇਕੇ ਪਿੰਡ ਆਈ ਵਿਆਹੀ ਕੁੜੀ ਕਹਿੰਦੀ ਆ, "ਵੇ ਵੀਰਿਆ, ਮੇਰੇ ਤਾਂ ਮਾਂ ਪਿਓ ਨੇ ਕਰਜ਼ਾ ਚੁੱਕ ਕੇ ਵਿਆਹ ਕੀਤਾ ਸੀ, ਮੇਰੇ ਤਾਂ ਸਹੁਰੇ ਬੜੇ ਹੀ ਵੈੜੇ ਨੇ, ਉਹ ਮੇਰੇ ਤੋਂ ਸੋਨਾ ਭਾਲਣਗੇ, ਮੈਂ ਕਿੱਥੋਂ ਲੈ ਕੇ ਜਾਵਾਂਗੀ?" ਤਾਂ ਜਿਉਣਾ ਸਾਰਾ ਸੋਨਾ ਢੇਰੀ ਕਰਕੇ ਕਹਿੰਦਾ ਹੈ ਕਿ ਇਹ ਜਿਹੜੀਆਂ ਮੇਰੀਆਂ ਭੈਣਾਂ ਦਾ ਸੋਨਾ ਹੈ, ਤੁਸੀਂ ਆਪਣਾ ਆਪਣਾ ਚੱਕ ਕੇ ਪਾ ਲਓ, ਤੇ ਉੱਥੋਂ ਮਾਫ਼ੀ ਮੰਗਦਾ ਹੋਇਆ ਅੱਗੇ ਤੁਰ ਪੈਂਦਾ ਹੈ। ਕਿਹਾ ਜਾਂਦਾ ਹੈ ਕਿ ਇੱਕ ਵਾਰ ਜਿਉਣਾ ਮੋੜ ਕਿਸੇ ਖੇਤ ਵਿੱਚੋਂ ਲੰਘ ਰਿਹਾ ਸੀ ਤੇ ਉੱਥੇ ਇੱਕ ਕੁੜੀ ਖੇਤ ਵਿੱਚ ਭੱਤਾ ਲਈ ਜਾਂਦੀ ਸੀ ਸਿਰ 'ਤੇ ਟੋਕਰੀ ਰੱਖ ਕੇ, ਤੇ ਜਿਉਣੇ ਮੋੜ ਨੇ ਉਸ ਨੂੰ ਕਿਹਾ ਕਿ ਭੈਣੇ, ਰੋਟੀ ਖਵਾਏਂਗੀ? ਤੇ ਉਸ ਨੇ ਕਿਹਾ, ਹਾਂ ਵੀਰਾ, ਕਿਉਂ ਨਹੀਂ? ਤੇ ਉਸ ਨੇ ਰੋਟੀ ਦੇ ਉੱਤੇ ਅਚਾਰ ਦੀ ਫਾੜੀ ਰੱਖ ਕੇ ਤੇ ਗੰਢਾ ਰੱਖ ਕੇ ਜਿਉਣੇ ਮੋੜ ਨੂੰ ਰੋਟੀ ਖਵਾਈ ਤੇ ਜਿਉਣੇ ਮੋੜ ਨੇ ਉਸ ਨੂੰ 25 ਰੁਪਈਏ ਸ਼ਗਨ ਤੌਰ 'ਤੇ ਦਿੱਤੇ ਤੇ ਅੱਗੇ ਜਾ ਵਧਿਆ। ਇੱਕ ਜ਼ਿਮੀਂਦਾਰ ਦੀ ਧੀ ਦਾ ਵਿਆਹ ਕਰਨਾ ਸੀ ਤੇ ਉਹ ਜ਼ਿਮੀਂਦਾਰ ਵਿਆਹ ਕਰਨ ਬਾਰੇ ਹਿੰਮਤ ਨਹੀਂ ਸੀ ਕਰ ਰਿਹਾ, ਕਿਉਂਕਿ ਉਸ ਕੋਲ ਕੁਛ ਨਹੀਂ ਸੀ। ਤੇ ਜਿਉਣਾ ਮੋੜ ਇੱਕ ਵਾਰ ਉਸ ਨੂੰ ਜਾ ਕੇ ਪੁੱਛਦਾ ਹੈ ਕਿ ਬਾਪੂ, ਭੈਣ ਮੁਟਿਆਰ ਹੋ ਗਈ ਆ ਕਿ ਇਸ ਦਾ ਕੋਈ ਘਰ ਨਹੀਂ ਲੱਭਿਆ।
ਉਹ ਹੱਥ ਜੋੜ ਕੇ ਕਹਿੰਦਾ ਕਿ ਜਿਉਣਿਆ, ਤੈਨੂੰ ਤਾਂ ਪਤਾ ਹੀ ਹੈ ਸਾਡੀ ਫਸਲ ਵਿੱਚ ਕੁਛ ਹੁੰਦਾ ਨਹੀਂ ਤੇ ਹੁਣ ਅਸੀਂ ਵਿਆਹ ਕਿਵੇਂ ਕਰ ਸਕਦੇ ਹਾਂ? ਤੇ ਜਿਉਣਾ ਮੋੜ ਮੋਹਰਾਂ ਦੀ ਗੁੱਥਲੀ ਦੇ ਕੇ ਤੇ ਉਸ ਨੂੰ ਹੌਸਲਾ ਦੇ ਕੇ ਕਹਿੰਦਾ ਕਿ ਬਾਪੂ, ਭੈਣ ਦਾ ਭਰਾ ਹਜੇ ਜਿਉਂਦਾ ਹੈ ਤੇ ਤੂੰ ਇਸ ਧੀ ਦਾ ਵਿਆਹ ਰਚਾ ਤੇ ਫਿਰ ਹੋਰ ਲੋੜ ਪਈ ਤਾਂ ਮੈਨੂੰ ਜ਼ਰੂਰ ਦੱਸ ਦੇਵੀਂ। ਕਈ ਕਹਾਵਤਾਂ ਤੇ ਕਈ ਦੱਸਣਯੋਗ ਗੱਲਾਂ ਤੋਂ ਪਤਾ ਲੱਗਦਾ ਕਿ ਜਿਉਣਾ ਲੋਕਾਂ ਦਾ ਇੰਨਾ ਚਹੇਤਾ ਬਣ ਚੁੱਕਾ ਸੀ ਕਿ ਲੋਕ ਉਸ ਨੂੰ ਦਿਲ ਤੋਂ, ਰੂਹ ਤੋਂ ਪਿਆਰ ਕਰਦੇ ਸੀ ਤੇ ਉਸ ਨੂੰ ਕੋਈ ਵੀ ਪੁਲਿਸ ਨੂੰ ਨਹੀਂ ਸੀ ਫੜਾਉਣਾ ਚਾਹੁੰਦਾ ਤੇ ਜਿੱਥੋਂ ਵੀ ਉਸ ਨੂੰ ਪੁਲਿਸ ਦੀ ਇਤਲਾਹ ਮਿਲਦੀ ਸੀ, ਲੋਕ ਉਸ ਨੂੰ ਪਹਿਲਾਂ ਹੀ ਦੱਸ ਦਿੰਦੇ ਸੀ ਤੇ ਉੱਥੋਂ ਦੂਰ ਕਰ ਦਿੰਦੇ ਸੀ। ਜਿਉਣਾ ਲੋਕਾਂ ਲਈ ਇੱਕ ਮਸੀਹਾ ਬਣ ਚੁੱਕਾ ਸੀ। ਉਹ ਗਰੀਬਾਂ ਦੀ, ਲਾਚਾਰਾਂ ਦੀ ਮਦਦ ਕਰਦਾ ਸੀ ਤੇ ਜਿਉਣਾ ਆਪਣੀ ਸਾਰੀ ਲੁੱਟ ਮਾਰ ਦਾ ਜਿਹੜਾ ਗਹਿਣਾ ਗੱਟਾ ਸੀ, ਉਹ ਕਾਂਸ਼ੀ ਰਾਮ ਕੋਲ ਰੱਖਦਾ ਸੀ। ਇੱਕ ਵਾਰ ਕਾਂਸ਼ੀ ਰਾਮ ਲਾਲਚ ਵਿੱਚ ਆ ਗਿਆ ਤੇ ਕਾਂਸ਼ੀ ਰਾਮ ਨੇ ਪੁਲਿਸ ਨੂੰ ਇਹ ਇਤਲਾਹ ਦਿੱਤੀ ਕਿ ਜਿਉਣਾ ਸਵੇਰੇ ਇੱਥੇ ਆਵੇਗਾ ਤੇ ਪੁਲਿਸ ਨੇ ਜਿਉਣੇ 'ਤੇ ਰੇਡ ਪਾਉਣੀ ਸੀ। ਤਾਂ ਉਸ ਤੋਂ ਪਹਿਲਾਂ ਹੀ ਜਦੋਂ ਦਿਨ ਚੜ੍ਹਿਆ ਤਾਂ ਜਿਉਣਾ ਉੱਥੇ ਆਉਂਦਾ ਹੈ ਤੇ ਜਿਉਣਾ ਪਿੰਡ ਦੇ ਬਾਹਰ ਹੀ ਹੁੰਦਾ ਤੇ ਪਿੰਡ ਦੀ ਇੱਕ ਬੁੱਢੀ ਮਾਤਾ ਦੌੜੀ ਦੌੜੀ ਜਾਂਦੀ ਹੈ ਤੇ ਜਿਉਣੇ ਨੂੰ ਕਹਿੰਦੀ ਹੈ ਕਿ ਪੁੱਤਰਾ, ਅੱਜ ਤੂੰ ਇੱਥੇ ਨਾ ਰਹੀਂ, ਕਾਂਸ਼ੀ ਰਾਮ ਨੇ ਤਾਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ ਤੇਰੇ ਬਾਰੇ। ਤਾਂ ਜਿਉਣਾ ਉੱਥੋਂ ਨੱਠ ਜਾਂਦਾ ਹੈ ਤੇ ਉੱਥੋਂ ਬਾਅਦ ਕਾਂਸ਼ੀ ਰਾਮ ਕੋਲ ਇਹ ਕਾਫੀ ਦਿਨਾਂ ਬਾਅਦ ਆਉਂਦਾ ਹੈ ਤੇ ਉਸ ਨੂੰ ਲਲਕਾਰਦਾ ਵੀ ਹੈ, ਲੇਕਿਨ ਕਾਂਸ਼ੀ ਰਾਮ ਗਲਤੀਆਂ ਮੰਨਦਾ ਹੈ ਕਿ ਅੱਜ ਤੋਂ ਬਾਅਦ ਅਜਿਹੀ ਗਲਤੀ ਨਹੀਂ ਕਰਾਂਗਾ। ਤੇ ਇੱਥੋਂ ਪਤਾ ਲੱਗਦਾ ਸੀ ਕਿ ਲੋਕ ਜਿਉਣੇ ਨੂੰ ਕਿੰਨਾ ਚਾਹੁੰਦੇ ਸੀ ਤੇ ਉਸ ਨੂੰ ਮਰਨ ਤੋਂ ਕਿੰਨਾ ਬਚਾਉਂਦੇ ਸਨ। ਤੇ ਹੁਣ ਜਿਉਣਾ ਪਹੁੰਚਦਾ ਪਹੁੰਚਦਾ ਆਪਣੇ ਟਾਰਗੇਟ ਵੱਲ ਜਾ ਰਿਹਾ ਸੀ। ਜਿਉਣੇ ਦਾ ਟਾਰਗੇਟ ਸੀ ਡੋਗਰ ਨੂੰ ਲਲਕਾਰਨਾ, ਆਪਣੇ ਭਰਾ ਦੀ ਸਜ਼ਾ ਦਾ ਬਦਲਾ ਲੈਣਾ। ਜਿਉਣਾ ਪਹੁੰਚਦਾ ਪਹੁੰਚਦਾ ਡੋਗਰ ਦੇ ਪਿੰਡ ਡਸਕੇ ਚਲਾ ਗਿਆ ਤੇ ਉੱਥੇ ਜਾ ਕੇ ਜਿਉਣੇ ਨੇ ਫੈਰ ਕਰਨੇ ਸ਼ੁਰੂ ਕੀਤੇ। ਤਾਂ ਉਸ ਨੇ ਡੋਗਰ ਨੂੰ ਲਲਕਾਰਿਆ ਕਿ ਤੂੰ ਮੇਰੇ ਭਰਾ ਨਾਲ ਯਾਰ ਮਾਰ ਕੀਤੀ, ਅੱਜ ਤੂੰ ਬਾਹਰ ਨਿਕਲ। ਤੇ ਡੋਗਰ ਆਪਣੀ ਹਵੇਲੀ ਵਿੱਚੋਂ ਲਲਕਾਰ ਕੇ ਕਹਿੰਦਾ ਹੈ ਕਿ ਜਿਉਣਿਆ, ਜਦੋਂ ਗਿੱਦੜ ਦੀ ਮੌਤ ਆਉਂਦੀ ਹੈ ਤਾਂ ਗਿੱਦੜ ਪਿੰਡਾਂ ਵੱਲ ਹੀ ਨੱਠਦਾ ਹੈ। ਹੁਣ ਤੂੰ ਕੱਲ੍ਹ ਦਾ ਜਵਾਕ ਮੈਨੂੰ ਦੱਸੇਂਗਾ ਕਿ ਮੈਂ ਕੌਣ ਆਂ ਤੇ ਡੋਗਰ ਨੂੰ ਤੂੰ ਮਾਰੇਂਗਾ? ਤਾਂ ਜਿਉਣਾ ਡੋਗਰ ਨੂੰ ਕਹਿੰਦਾ ਹੈ ਕਿ ਜੇ ਹਿੰਮਤ ਆ ਤਾਂ ਪਿੰਡ ਦੇ ਬਾਹਰ ਪਿੜ ਵਿੱਚ ਆ ਜਾ। ਤਾਂ ਉੱਥੇ ਹੀ ਡੋਗਰ ਚਲਾ ਜਾਂਦਾ ਤੇ ਉੱਥੇ ਹੀ ਜਿਉਣਾ ਚਲਾ ਜਾਂਦਾ ਹੈ। ਤੇ ਡੋਗਰ ਪਹਿਲਾਂ ਕਹਿੰਦਾ ਹੈ ਕਿ ਜਿਉਣਿਆ, ਅੱਜ ਦੇਖੀ ਜਾਊ ਜੋ ਵੀ ਹੋਊ। ਤੇ ਜਿਉਣਾ ਕਹਿੰਦਾ ਹੈ ਕਿ ਜਿਉਣਾ ਮੋੜ ਕਿਸੇ ਦੀ ਵੀ ਪਿੱਠ 'ਤੇ ਵਾਰ ਜਾਂ ਪਹਿਲ ਨਹੀਂ ਕਰਦਾ, ਡੋਗਰਾ ਪਹਿਲ ਤੇਰੀ ਆ। ਤੇ ਡੋਗਰ ਪਹਿਲਾ ਫੈਰ ਕਰਦਾ ਤੇ ਪਹਿਲਾ ਫੈਰ ਸਿੱਧਾ ਆਉਂਦਾ ਤੇ ਜਿਉਣੇ ਦੀ ਘੋੜੀ ਨਿੰਮ ਜਾਂਦੀ ਹੈ ਤੇ ਫੈਰ ਜਿਉਣੇ ਦੇ ਸਿਰ ਉੱਪਰੋਂ ਦੀ ਲੰਘ ਜਾਂਦਾ। ਹੁਣ ਦੂਜਾ ਫੈਰ ਉੱਧਰੋਂ ਜਿਉਣਾ ਕਰਦਾ ਤੇ ਫੈਰ ਸਿੱਧਾ ਡੋਗਰ ਦੀ ਲੱਤ 'ਤੇ ਜਾ ਕੇ ਵੱਜਦਾ ਤੇ ਜਿਉਣਾ ਇੱਕ ਫੈਰ ਹੋਰ ਕਰਦਾ ਤੇ ਡੋਗਰ ਦੀ ਪੁੜਪੁੜੀ ਵਿੱਚ ਫੈਰ ਵੱਜਦਾ ਤੇ ਡੋਗਰ ਢੇਰ ਹੋ ਜਾਂਦਾ।
ਹੁਣ ਜਿਉਣਾ ਮੋੜ ਆਪਣਾ ਮਕਸਦ ਪੂਰਾ ਕਰ ਚੱਲਿਆ। ਉਸ ਨੇ ਡੋਗਰ ਨੂੰ ਮਾਰ ਮੁਕਾਇਆ ਤੇ ਉਹ ਲਲਕਾਰ ਰਿਹਾ ਸੀ ਕਿ ਡੋਗਰਾ, ਮੈਂ ਅੱਜ ਆਪਦੇ ਭਰਾ ਦੀ ਯਾਰ ਮਾਰ ਦਾ ਬਦਲਾ ਲੈ ਲਿਆ ਸੀ। ਜਿਉਣਾ ਮੋੜ ਕਹਿੰਦੇ ਨੇ ਕਿ ਇੰਨਾ ਦਲੇਰ ਸੀ ਕਿ ਉਸ ਨੇ ਨਾਭੇ ਦੇ ਰਾਜੇ ਦੀ ਇੱਕ ਘੋੜੀ ਚੁਰਾ ਲਈ ਸੀ ਉਸ ਦੇ ਰਾਜ ਵਿੱਚੋਂ, ਉਸ ਦੀ ਹਵੇਲੀ ਵਿੱਚੋਂ। ਤੇ ਜਦੋਂ ਉਹ ਘੋੜੀ ਲੈ ਕੇ ਜਾ ਰਿਹਾ ਸੀ ਤਾਂ ਉਹ ਸੰਤਰੀ ਨੂੰ ਕਹਿ ਰਿਹਾ ਸੀ ਕਿ ਆਪਦੇ ਰਾਜੇ ਨੂੰ ਕਹਿ ਦੀਂ ਜਿਉਣਾ ਮੋੜ ਲੈ ਗਿਆ ਘੋੜੀ ਤਾਂ। ਤੇ ਜਦੋਂ ਜਿਉਣਾ ਮੋੜ ਘੋੜੀ ਲੈ ਕੇ ਨਿਕਲਿਆ ਨਾਭੇ ਤੋਂ, ਤਾਂ ਉਸ ਨੂੰ ਫੜ ਲਿਆ ਗਿਆ, ਨਾਭੇ ਦੀ ਜੇਲ੍ਹ ਵਿੱਚ ਰੱਖਿਆ ਗਿਆ। ਲੇਕਿਨ ਨਾਭੇ ਦੀ ਜੇਲ੍ਹ ਤੋਂ ਜਿਉਣਾ ਮੋੜ ਬਾਹਰ ਆ ਗਿਆ। ਹੁਣ ਜਿਉਣਾ ਮੋੜ ਉੱਥੋਂ ਵੀ ਬਾਹਰ ਆਉਂਦਾ ਹੋਇਆ, ਲੇਕਿਨ ਪੁਲਿਸ ਬੁਢਲਾਡੇ ਦੀ, ਨਾਭੇ ਦੀ ਤੇ ਪਟਿਆਲੇ ਦੀ ਪੁਲਿਸ ਜਿਉਣੇ ਮੋੜ ਦੇ ਮਗਰ ਲੱਗੀ ਹੋਈ ਸੀ ਉਸ ਨੂੰ ਫੜਨ ਵਿੱਚ। ਤੇ ਜਿਉਣਾ ਮੋੜ ਨੈਣਾ ਦੇਵੀ ਦਾ ਬੜਾ ਪੱਕਾ ਸ਼ਰਧਾਲੂ ਸੀ ਤੇ ਉਹ ਪਟਿਆਲੇ ਸਾਰੇ ਸ਼ਹਿਰ ਵਿੱਚ ਇਹ ਹੋਕਾ ਲਗਾ ਦਿੰਦਾ ਹੈ, ਅਨਾਊਂਸਮੈਂਟ ਕਰਵਾ ਦਿੰਦਾ ਹੈ ਕਿ ਇੰਨੀ ਤਰੀਕ ਨੂੰ ਜਿਉਣਾ ਮੋੜ ਨੈਣਾ ਦੇਵੀ ਜਾ ਰਿਹਾ ਮੱਥਾ ਟੇਕਣ ਤੇ ਛੱਤਰ ਚੜ੍ਹਾਉਣ, ਜੇ ਕਿਸੇ ਦੀ ਹਿੰਮਤ ਆ ਤਾਂ ਫੜ ਲਓ। ਤੇ ਨੈਣਾ ਦੇਵੀ ਨੂੰ ਪਟਿਆਲਿਓਂ ਜਾਂਦੀ ਟ੍ਰੇਨ ਵਿੱਚ ਜਿਉਣਾ ਮੋੜ ਸਵਾਰ ਹੋ ਜਾਂਦਾ ਹੈ, ਇੱਕ ਪੰਡਤ ਦੇ ਰੂਪ ਵਿੱਚ, ਇੱਕ ਭਗਤ ਦੇ ਰੂਪ ਵਿੱਚ। ਤੇ ਉੱਥੇ ਪੁਲਿਸ ਸਾਰੀ ਟ੍ਰੇਨ ਛਾਣ ਮਾਰਦੀ ਹੈ, ਲੇਕਿਨ ਉਹਨਾਂ ਨੂੰ ਕਿਤੇ ਜਿਉਣਾ ਮੋੜ ਨਜ਼ਰ ਨਹੀਂ ਆਉਂਦਾ। ਲੇਕਿਨ ਜਿਉਣਾ ਮੋੜ ਉਸੇ ਟ੍ਰੇਨ ਵਿੱਚ ਹੀ ਹੁੰਦਾ। ਤੇ ਜਿਉਣਾ ਮੋੜ ਉੱਥੇ ਨੈਣਾ ਦੇਵੀ ਪਹੁੰਚ ਜਾਂਦਾ ਹੈ ਤੇ ਉੱਥੇ ਜਾ ਕੇ ਮੱਥਾ ਵੀ ਟੇਕਦਾ ਹੈ ਤੇ ਮਾਤਾ ਦਾ ਸ਼ੁਕਰਾਨਾ ਵੀ ਕਰਦਾ ਹੈ ਤੇ ਉੱਥੇ ਜਾ ਕੇ ਉਹ ਛੱਤਰ ਵੀ ਚੜ੍ਹਾਉਂਦਾ ਹੈ। ਤੇ ਜਦੋਂ ਜਿਉਣਾ ਮੋੜ ਛੱਤਰ ਚੜ੍ਹਾ ਕੇ ਮੱਥਾ ਟੇਕ ਕੇ ਥੋੜ੍ਹਾ ਪਿੱਛੇ ਝਾਕਦਾ ਹੈ ਤਾਂ ਉੱਥੇ ਮੌਜੂਦ ਪੁਲਿਸ ਵਾਲਿਆਂ ਨੂੰ ਜਿਉਣਾ ਮੋੜ, ਜੋ ਕਿ ਜਿਉਣੇ ਮੋੜ ਦੇ ਨੱਕ ਕੋਲ ਇੱਕ ਤਿਣ ਸੀ ਫੇਸ ਦੇ ਉੱਪਰ, ਤਾਂ ਉਹ ਤਿਣ ਤੋਂ ਉਹ ਪੁਲਿਸ ਜਿਉਣੇ ਮੋੜ ਨੂੰ ਵੇਖ ਲੈਂਦੀ ਆ, ਫੜ ਲੈਂਦੀ ਆ ਤੇ ਜਿਉਣੇ ਮੋੜ ਨੂੰ ਉੱਥੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਉਸ ਨੂੰ ਫਿਰੋਜ਼ਪੁਰ ਜੇਲ੍ਹ ਵਿੱਚ ਲਿਆਂਦਾ ਜਾਂਦਾ। ਤੇ ਉਹ ਜੇਲ੍ਹ ਵਿੱਚ ਲਿਆਉਣ ਤੋਂ ਬਾਅਦ ਕਾਫੀ ਤਸੀਹੇ ਦਿੱਤੇ ਜਾਂਦੇ ਆ। ਉਸ ਟਾਈਮ ਅੰਗਰੇਜ਼ਾਂ ਦਾ ਰਾਜ ਸੀ ਤੇ ਉਸ ਨੂੰ ਮਲਾਈ ਏ ਮਲਕਾ ਨੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤੇ ਥੋੜ੍ਹੇ ਦਿਨ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਜਿਉਣੇ ਮੋੜ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ। ਤਾਂ ਉਹ ਜਿਉਣਾ ਮੋੜ ਜਿਸ ਨੂੰ ਕਿ ਪੂਰਾ ਪੰਜਾਬ ਰੋਇਆ ਜਿਸ ਦਿਨ ਜਿਉਣੇ ਮੋੜ ਨੂੰ ਫਾਂਸੀ ਦਿੱਤੀ ਗਈ, ਲੇਕਿਨ ਸਾਰੇ ਪੰਜਾਬ ਨੂੰ ਜਿਉਣੇ ਮੋੜ 'ਤੇ ਮਾਣ ਮਹਿਸੂਸ ਹੋਇਆ ਕਿ ਜਿਉਣੇ ਮੋੜ ਨੇ ਇੱਕ ਯਾਰ ਮਾਰ ਕਰਨ ਵਾਲੇ ਡੋਗਰ ਦਾ ਬਦਲਾ ਜ਼ਰੂਰ ਲਿਆ ਸੀ ਤੇ ਉਸ ਨੇ ਉਸ ਨੂੰ ਘਰੇ ਜਾ ਕੇ ਲਲਕਾਰਿਆ ਸੀ। ਤੇ ਅੱਜ ਵੀ ਲੋਕ ਜਿਉਣੇ ਮੋੜ ਨੂੰ ਉਸ ਦੀ ਬਹਾਦਰੀ ਦੇ ਨਾਂ ਤੋਂ ਯਾਦ ਕਰਦੇ ਨੇ। ਉਮੀਦ ਆ ਤੁਹਾਨੂੰ ਇਹ ਕਿੱਸਾ ਬੜਾ ਪਸੰਦ ਆਇਆ ਹੋਵੇਗਾ। ਕੱਲ੍ਹ ਹਾਜ਼ਰ ਹੋਵਾਂਗੇ ਨਵੀਂ ਕਹਾਣੀ ਦੇ ਨਾਲ। ਅੱਜ ਲਈ ਧੰਨਵਾਦ ਜੀ।